ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਅਸੀਂ ਤੁਹਾਡੇ ਲਈ ਕਹਾਣੀ ਲੈ ਕੇ ਆਏ ਹਾਂ, ਉਹ ਬਹੁਤ ਹੀ ਸੋਹਣੀ, ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਇੱਕ ਅਜਿਹੀ ਔਰਤ ਦੀ ਜੋ ਗਰੀਬ ਆ, ਬੜੀ ਤੰਗਹਾਲੀ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਰਹੀ, ਪਰ ਉਹ ਰੱਬ ਦੀ ਰਜ਼ਾ ਵਿੱਚ ਰਹਿਣ ਵਾਲੀ, ਉਸ ਵਾਹਿਗੁਰੂ ਜੀ ਦੇ ਭਾਣੇ ਵਿੱਚ ਰਹਿਣ ਵਾਲੀ ਔਰਤ ਆ। ਉਸ ਦਾ ਦਿਲ ਬੜਾ ਵੱਡਾ ਵਾ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਹੁਤ ਪੁਰਾਣੇ ਸਮਿਆਂ ਦੀ ਗੱਲ ਆ। ਉਸ ਸਮੇਂ ਜਦੋਂ ਰਾਜਿਆਂ ਦੇ ਮਹਿਲ ਜਿਹੜੇ ਸੰਗਮਰਮਰ ਨਾਲ ਚਮਕਦੇ ਹੁੰਦੇ ਸੀ, ਪਰ ਪਿੰਡਾਂ ਦੀਆਂ ਗਲੀਆਂ ਵਿੱਚ ਧੂੜ ਹੀ ਧੂੜ, ਮਿੱਟੀ ਮਿੱਟੀ ਹੁੰਦੀ ਸੀ। ਸਵੇਰ ਦੀ ਧੁੱਪ ਜਦੋਂ ਕੱਚੀਆਂ ਝੌਂਪੜੀਆਂ ਦੀਆਂ ਕੰਧਾਂ ਤੇ ਪੈਂਦੀ ਤੇ ਉੱਥੇ ਲੋਕਾਂ ਦੀ ਕਿਸਮਤ ਵੀ ਉਹਨਾਂ ਕੰਧਾਂ ਵਰਗੀ ਫਟੀ ਹੋਈ ਲੱਗਦੀ, ਕਿਉਂਕਿ ਝੌਂਪੜੀਆਂ ਕਿਤਿਓਂ ਟੁੱਟੀਆਂ, ਕਿਸੇ ਦੀ ਛੱਤ ਟੁੱਟੀ, ਕਿਸੇ ਦੀਆਂ ਕੰਧਾਂ ਵਿੱਚ ਤਰੇੜਾਂ ਆਈਆਂ ਹੋਈਆਂ ਸਨ ਤੇ ਉਹਨਾਂ ਲੋਕਾਂ ਦੀ ਕਿਸਮਤ ਵੀ ਉਹੋ ਜਿਹੀ ਸੀ। ਤੇ ਉਸ ਪਿੰਡ ਵਿੱਚ ਇੱਕ ਔਰਤ ਰਹਿੰਦੀ ਸੀ ਜਿਸ ਦਾ ਨਾਂ ਸੀ ਕਰਮੋ। ਉਹ ਇੱਕ ਬਹੁਤ ਹੀ ਸਧਾਰਨ ਜਿਹੀ, ਪਰ ਉਹਦਾ ਦਿਲ ਬਹੁਤ ਵੱਡਾ ਸੀ। ਉਸ ਦੇ ਪਤੀ ਦੀ ਕਈ ਸਾਲ ਪਹਿਲਾਂ ਇੱਕ ਬਿਮਾਰੀ ਨਾਲ ਮੌਤ ਹੋ ਚੁੱਕੀ ਸੀ। ਉਹਦੇ ਕੋਲ ਬਚੇ ਸਨ ਸਿਰਫ ਉਸ ਦੇ ਦੋ ਛੋਟੇ ਬੱਚੇ। ਇੱਕ ਦਾ ਨਾਂ ਸੀ ਗਗਨ ਤੇ ਬੇਟੀ ਦਾ ਨਾਂ ਸੀ ਰਾਜੀ। ਤੇ ਉਹਦੇ ਕੋਲ ਸੀ ਇੱਕ ਟੁੱਟਿਆ ਹੋਇਆ ਘਰ, ਜਿਸ ਦੀ ਛੱਤ ਤੋਂ ਜਦੋਂ ਵੀ ਮੀਂਹ ਪੈਂਦਾ ਤੇ ਮੀਂਹ ਦੀਆਂ ਬੂੰਦਾਂ ਟਪਕਦੀਆਂ ਰਹਿੰਦੀਆਂ। ਕਰਮੋ ਦੇ ਘਰ ਇੰਨੀ ਗਰੀਬੀ ਸੀ ਕਿ ਕਦੀ ਉਹਨੂੰ ਰੋਟੀ ਮਿਲਦੀ, ਕਦੇ ਨਾ ਮਿਲਦੀ, ਤੇ ਕਦੀ 2 ਦਿਨਾਂ ਦੀ, ਕਦੀ ਅੱਧੀ ਵੀ ਨਹੀਂ ਹੁੰਦੀ। ਤੇ ਪਰ ਉਹ ਰੱਬ ਦਾ ਸ਼ੁਕਰ ਕਰਦੀ। ਉਸਨੇ ਕਦੇ ਵੀ ਕੋਈ ਰੱਬ ਨੂੰ ਉਲਾਮਾ, ਕੋਈ ਰੱਬ ਨਾਲ ਸ਼ਿਕਵਾ ਨਹੀਂ ਸੀ ਕੀਤਾ। ਚਾਹੇ ਉਹਦੇ ਕੋਲ ਖਾਣ ਲਈ ਇੱਕ ਰੋਟੀ ਹੁੰਦੀ, ਚਾਹੇ ਦੋ ਰੋਟੀਆਂ ਹੁੰਦੀਆਂ, ਪਰ ਉਹ ਨੀਤ ਦੀ ਰੱਜੀ ਹੋਈ ਔਰਤ ਸੀ। ਅੱਜ ਸਵੇਰੇ ਹੀ ਕਰਮੋ ਨੇ ਜਦੋਂ ਆਟੇ ਵਾਲੀ ਥੈਲੀ ਖੋਲ੍ਹੀ ਤਾਂ ਉਹਦੇ 'ਚ ਸਿਰਫ ਇੱਕ ਮੁੱਠ ਆਟਾ ਸੀ। ਉਹਨੇ ਸੁੱਖ ਦਾ ਸਾਹ ਲਿਆ ਕਿ ਚਲੋ ਇੱਕ ਮੁੱਠ ਆਟਾ ਤੇ ਹੈਗਾ ਨਾ। ਉਹਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਆਪਣੇ ਮਨ ਹੀ ਮਨ ਵਿੱਚ ਰੱਬ ਨੂੰ ਯਾਦ ਕੀਤਾ, ਵਾਹਿਗੁਰੂ ਜੀ, ਅੱਜ ਜਿਵੇਂ ਵੀ ਹੋ ਸਕੇ ਬੱਚਿਆਂ ਦਾ ਪੇਟ ਭਰਵਾ ਦੇ। ਉਸਨੇ ਇੱਕ ਮੁੱਠ ਆਟੇ ਵਿੱਚ ਥੋੜ੍ਹਾ ਜਿਹਾ ਲੂਣ ਪਾਇਆ ਤੇ ਨਾਲ ਹੀ ਜਿਹੜਾ ਆਟਾ ਗੁੰਨਣਾ ਸ਼ੁਰੂ ਕਰ ਦਿੱਤਾ ਤੇ ਉਹਦੀ ਇੱਕ ਪਤਲੀ ਜਿਹੀ ਰੋਟੀ ਬਣੀ, ਪਰ ਉਹਦੇ ਵਿੱਚ ਮਾਂ ਦੀ ਮਮਤਾ ਸੀ। ਕਰਮੋ ਨੇ ਰੋਟੀ ਤਵੇ ਤੇ ਰੱਖੀ ਹੀ ਸੀ ਕਿ ਬਾਹਰੋਂ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਆਈ। ਪਿੰਡ ਦੇ ਲੋਕ ਘਬਰਾ ਗਏ। ਅਜਿਹਾ ਕਦੇ-ਕਦੇ ਹੁੰਦਾ ਸੀ, ਲੱਗਦਾ ਸੀ ਜਿੱਦਾਂ ਰਾਜਾ ਆ ਗਿਆ। ਕਿਸੇ ਨੇ ਚੀਕ ਮਾਰੀ, ਕਿਉਂਕਿ ਉਸ ਪਿੰਡ ਦੇ ਲੋਕਾਂ ਨੇ ਰਾਜੇ ਨੂੰ ਕਦੇ ਸਾਹਮਣਿਓਂ ਨਹੀਂ ਸੀ ਵੇਖਿਆ। ਸੁਣਿਆ ਸੀ ਉਹਦੀ ਸ਼ਾਨ ਬਾਰੇ, ਉਹਦੀ ਤਾਕਤ ਬਾਰੇ ਤੇ ਉਹਦੇ ਹੁਕਮਾਂ ਦੀ ਕਠੋਰਤਾ ਬਾਰੇ। ਕਰਮੋ ਨੇ ਤਵੇ ਤੋਂ ਰੋਟੀ ਉਤਾਰੀ ਤੇ ਉਸਦੇ ਹੱਥ ਕੰਬਣ ਲੱਗ ਪਏ। ਉਹਨੇ ਸੋਚਿਆ ਵੀ ਰਾਜਾ ਮੇਰੇ ਘਰ, ਮੇਰੇ ਵਰਗੇ ਗਰੀਬ ਦੇ ਘਰ ਤੇ ਕਿੱਦਾਂ ਆ ਸਕਦਾ? ਘੋੜਿਆਂ ਦੀ ਜਿਹੜੀ ਟੋਲੀ ਸੀ ਪਿੰਡ ਦੇ ਵਿਚਕਾਰ ਆ ਕੇ ਰੁਕੀ ਤੇ ਸੋਨੇ ਦੀ ਕਲਗੀ ਵਾਲਾ ਜਿਹੜਾ ਰਾਜਾ ਸੀ, ਉਹਨੇ ਰੇਸ਼ਮੀ ਕੱਪੜੇ ਪਾਏ ਹੋਏ ਸੀ, ਅੱਖਾਂ 'ਚ ਉਹਦੇ ਹੰਕਾਰ ਭਰਿਆ ਹੋਇਆ ਸੀ। ਐਸੀ ਰਾਜਾ ਵਿਕਰਮ ਸਿੰਘ। ਪਰ ਉਹਦਾ ਚਿਹਰਾ ਥੱਕਿਆ ਹੋਇਆ ਸੀ, ਐਦਾਂ ਲੱਗਦਾ ਸੀ ਜਿੱਦਾਂ ਦਿਨਾਂ ਤੋਂ ਯਾਤਰਾ ਕਰਦਾ ਆ ਰਿਹਾ ਹੋਵੇ। ਉਹਨੇ ਕਿਹਾ, ਮੈਨੂੰ ਭੁੱਖ ਲੱਗੀ ਆ।
ਤੇ ਪਿੰਡ ਚੋਂ ਜੇ ਕੋਈ ਮੈਨੂੰ ਖਾਣ ਲਈ ਕੁਝ ਦੇ ਸਕਦਾ ਤਾਂ ਦੇਵੇ। ਪਿੰਡ ਵਾਲੇ ਇੱਕ ਦੂਜੇ ਦਾ ਮੂੰਹ ਤੱਕਣ ਲੱਗ ਪਏ। ਕਿਸੇ ਕੋਲ ਹਿੰਮਤ ਹੀ ਨਹੀਂ ਸੀ, ਕਿਸੇ ਦੇ ਘਰ ਪੂਰਾ ਖਾਣਾ ਹੀ ਨਹੀਂ ਸੀ, ਇੰਨੇ ਤੇ ਗਰੀਬ ਸੀ ਉੱਥੇ ਲੋਕ, ਤੇ ਉਹ ਰਾਜੇ ਨੂੰ ਕੀ ਦਿੰਦੇ? ਕਰਮੋ ਨੇ ਆਪਣੇ ਘਰ ਵੱਲ ਵੇਖਿਆ ਤੇ ਤਵੇ ਤੇ ਪਈ ਉਹ ਇੱਕੋ ਰੋਟੀ ਜਿਹੜੀ ਉਹਦੀ ਬੱਚਿਆਂ ਦੀ ਆਸ ਸੀ, ਜਿਹੜੀ ਉਹਨੇ ਆਪਣੇ ਦੋਨਾਂ ਬੱਚਿਆਂ ਨੂੰ ਅੱਧੀ ਅੱਧੀ ਕਰਕੇ ਦੇਣੀ ਸੀ। ਉਸ ਦੇ ਪੁੱਤਰ ਨੇ ਉਹਨੂੰ ਪੁੱਛਿਆ ਵੀ ਮਾਂ, ਅੱਜ ਆਪਾਂ ਕੀ ਖਾਵਾਂਗੇ? ਕਰਮੋ ਦਾ ਦਿਲ ਟੁੱਟ ਗਿਆ। ਉਹਨੇ ਬੱਚੇ ਦੇ ਸਿਰ ਤੇ ਹੱਥ ਫੇਰਿਆ, ਕਹਿੰਦੀ, ਰੱਬ ਸਭ ਤੋਂ ਵੱਡਾ ਵਾ। ਉਹ ਐਦਾਂ ਕਹਿ ਕੇ ਕਿ ਐ ਨਹੀਂ ਆ ਕਿ ਆਪਾਂ ਇਹ ਰੋਟੀ ਦੇ ਦਾਂਗੇ ਤੇ ਉਹ ਸਾਨੂੰ ਭੁੱਖੇ ਰੱਖੂਗਾ। ਮੇਰਾ ਮੇਰੇ ਵਾਹਿਗੁਰੂ ਤੇ ਵਿਸ਼ਵਾਸ ਹੈ, ਉਹ ਸਾਡੇ ਲਈ ਜ਼ਰੂਰ ਕੋਈ ਇੰਤਜ਼ਾਮ ਕਰੂਗਾ। ਤੇ ਉਹਨੇ ਉਹ ਰੋਟੀ ਜਿਹੜੀ ਆਪਣੇ ਹੱਥ ਵਿੱਚ ਲੈ ਕੇ ਨੰਗੇ ਪੈਰੀਂ, ਪੁਰਾਣੇ ਜਿਹੜੇ ਉਹਨੇ ਫਟੇ ਹੋਏ ਕੱਪੜੇ ਪਾਏ ਸੀ, ਪਰ ਉਹਦੇ ਮੱਥੇ ਤੇ ਇੱਕ ਅਜੀਬ ਸ਼ਾਂਤੀ ਸੀ। ਉਹ ਰਾਜੇ ਦੇ ਸਾਹਮਣੇ ਆ ਗਈ ਤੇ ਉਹਨੇ ਹੌਲੀ ਜਿਹੀ ਕਿਹਾ, ਮਹਾਰਾਜ ਜੀ, ਮੇਰੇ ਕੋਲ ਇੱਕੋ ਰੋਟੀ ਆ, ਜੇ ਮਨ ਕਰੇ ਤਾਂ ਕਬੂਲ ਕਰੋ। ਕੀ ਸਾਰਾ ਪਿੰਡ ਮਰ ਗਿਆ? ਇੱਕ ਗਰੀਬ ਔਰਤ ਰਾਜੇ ਨੂੰ ਰੋਟੀ ਦੇ ਰਹੀ ਹੈ। ਰਾਜੇ ਨੇ ਉਸ ਵੱਲ ਵੇਖਿਆ। ਪਹਿਲੀ ਵਾਰ ਉਸ ਦੀ ਨਜ਼ਰ ਵਿੱਚ ਕੁਝ ਬਦਲਿਆ। ਉਹਨੇ ਰੋਟੀ ਲਈ। ਉਹ ਸਧਾਰਨ ਸੀ, ਪਰ ਜਿਵੇਂ ਹੀ ਰਾਜੇ ਨੇ ਬੁਰਕੀ ਮੂੰਹ ਵਿੱਚ ਪਾਈ, ਉਸ ਦੀਆਂ ਅੱਖਾਂ ਭਰ ਆਈਆਂ। ਇਹ ਰੋਟੀ, ਇਹ ਤਾਂ ਅੰਮ੍ਰਿਤ ਵਰਗੀ ਹੈ, ਰਾਜਾ ਬੋਲਿਆ। ਕਰਮੋ ਚੁੱਪ ਰਹੀ। ਫਿਰ ਰਾਜੇ ਨੇ ਪੁੱਛਿਆ, ਇਹ ਦੱਸ ਕਿ ਤੂੰ ਆਪਣੇ ਬੱਚਿਆਂ ਨੂੰ ਕੀ ਖਵਾਵੇਂਗੀ ਜੇ ਤੂੰ ਮੈਨੂੰ ਆਹ ਰੋਟੀ ਦੇ ਦਿੱਤੀ ਆ? ਤੇ ਕਰਮੋ ਨੇ ਉਹ ਅੱਖਾਂ ਵਿੱਚ ਰਾਜੇ ਦੀਆਂ ਅੱਖਾਂ ਪਾ ਕੇ ਕਿਹਾ, ਮਹਾਰਾਜ ਜੀ, ਜਿਸ ਨੇ ਤੁਹਾਨੂੰ ਭੁੱਖ ਲਾਈ ਆ, ਉਹ ਮੇਰੇ ਬੱਚਿਆਂ ਨੂੰ ਵੀ ਰੋਟੀ ਦੇਵੇਗਾ। ਜਿਸ ਨੇ ਤੁਹਾਨੂੰ ਹੁਣ ਰੋਟੀ ਦੇ ਕੇ ਤੁਹਾਡੀ ਭੁੱਖ ਮਿਟਾਈ ਆ ਨਾ, ਉਹੀ ਵਾਹਿਗੁਰੂ ਮੇਰੇ ਬੱਚਿਆਂ ਨੂੰ ਰੋਟੀ ਦੇਵੇਗਾ। ਉਸ ਪਲ ਰਾਜਾ ਖਾਮੋਸ਼ ਹੋ ਗਿਆ। ਉਹਦੀ ਜ਼ਿੰਦਗੀ 'ਚ ਉਹਨੇ ਪਹਿਲੀ ਵਾਰ ਉਹਨੂੰ ਲੱਗਾ ਕਿਸੇ ਨੇ ਉਸ ਨੂੰ ਰਾਜਾ ਨਹੀਂ, ਇਨਸਾਨ ਸਮਝ ਕੇ ਰੋਟੀ ਦਿੱਤੀ ਹੈ। ਕਿਉਂਕਿ ਅੱਗੇ ਉਹ ਕੋਈ ਵੀ ਗੱਲ ਕਰਦਾ ਸੀ, ਸਾਰੇ ਉਹਦੇ ਕੋਲ ਡਰ ਕੇ, ਰਾਜਾ ਸਮਝ ਕੇ ਉਹਦੇ ਨਾਲ ਜਿਹੜਾ ਵਿਵਹਾਰ ਕਰਦੇ ਸੀ। ਉਹਨੇ ਮਨ ਹੀ ਮਨ ਵਿੱਚ ਸੋਚਿਆ ਵੀ ਸ਼ਾਇਦ ਕਿਸਮਤ ਦੀ ਅਸਲੀ ਜਿਹੜੀ ਰੋਟੀ ਆ ਨਾ, ਇਹੀ ਹੁੰਦੀ ਆ। ਆਪਾਂ ਕਹਿ ਦਿੰਦੇ ਨਾ, ਤੇਰੀ ਕਿਸਮਤ ਦੀ ਰੋਟੀ ਤੈਨੂੰ ਮਿਲੂਗੀ। ਤੇ ਉਹਨੇ ਸੋਚਿਆ ਇਹੀਓ ਹੀ ਆ ਜਿਹੜੀ ਦਇਆ ਨਾਲ, ਨਿਮਰਤਾ ਨਾਲ, ਉਸ ਰੱਬ ਦੇ ਵਿਸ਼ਵਾਸ ਨਾਲ ਭਰੀ ਹੋਈ ਰੋਟੀ। ਤੇ ਜਦੋਂ ਉਹਨੇ ਰੋਟੀ ਦੀ ਆਖਰੀ ਬੁਰਕੀ ਮੂੰਹ ਵਿੱਚ ਪਾਈ, ਰਾਜਾ ਵਿਕਰਮ ਸਿੰਘ ਕੁਝ ਪਲ ਲਈ ਚੁੱਪ ਰਹਿ ਗਿਆ। ਉਸ ਦੀ ਜ਼ਿੰਦਗੀ ਵਿੱਚ ਉਹਨੇ ਕਦੀ ਵੀ ਇੰਨਾ ਸਕੂਨ, ਇੰਨਾ ਉਹਨੇ ਸੰਤੋਖ ਨਹੀਂ ਸੀ ਜਿਹੜਾ ਮਹਿਸੂਸ ਕੀਤਾ, ਜਿਹੜਾ ਅੱਜ ਉਹਨੇ ਇੱਕ ਰੋਟੀ ਖਾ ਕੇ ਕੀਤਾ। ਭਾਵੇਂ ਉਹਦੇ ਗਾੜੇ 36 ਭੋਜਨ ਪਏ ਹੁੰਦੇ ਸੀ, ਪਰ ਇਹੋ ਜਿਹਾ ਸਕੂਨ ਉਹਨੂੰ ਕਦੀ ਨਹੀਂ ਸੀ ਲੱਗਾ।
ਉਹਨੇ ਸੋਚਿਆ, ਮੇਰੀ ਜ਼ਿੰਦਗੀ ਵਿੱਚ ਮੈਨੂੰ ਕਦੇ ਵੀ ਅਜਿਹੀ ਭੁੱਖ ਨਹੀਂ ਸੀ ਲੱਗੀ ਜਿਹੜੀ ਮੇਰੀ ਆਤਮਾ ਤੱਕ ਪਹੁੰਚੇ। ਅੱਜ ਉਸ ਇੱਕ ਰੋਟੀ ਨੇ ਉਹਨੂੰ ਅਹਿਸਾਸ ਕਰਵਾ ਦਿੱਤਾ ਜੋ ਕਿਸੇ ਸ਼ਾਹੀ ਭੋਜਨ ਨੇ ਕਦੇ ਨਹੀਂ ਸੀ ਕੀਤਾ। ਉਹਨੇ ਕਰਮੋਂ ਵੱਲ ਮੁੜ ਕੇ ਵੇਖਿਆ, ਉਹ ਨਜ਼ਰਾਂ ਝੁਕਾ ਕੇ ਖੜੀ ਸੀ, ਜਿਵੇਂ ਕੁਝ ਗਲਤ ਕਰ ਦਿੱਤਾ ਹੋਵੇ। ਰਾਜੇ ਨੇ ਪੁੱਛਿਆ, ਤੇਰਾ ਨਾਂ ਕੀ ਹੈ ਮਾਈ? ਮਹਾਰਾਜ, ਮੇਰਾ ਨਾਂ ਕਰਮੋ ਏ, ਉਸਨੇ ਸਿਰ ਨਿਵਾ ਕੇ ਜਵਾਬ ਦਿੱਤਾ। ਕਰਮੋ, ਰਾਜਾ ਬੁੜਬੁੜਾਇਆ, ਤੂੰ ਜਾਣਦੀ ਏ ਤੂੰ ਕੀ ਕੀਤਾ ਕਰਮੋ? ਕਰਮੋ ਡਰ ਗਈ। ਉਸਦੇ ਮਨ ਵਿੱਚ ਖਿਆਲ ਆਇਆ ਕਿਤੇ ਰਾਜਾ ਨਾਰਾਜ਼ ਹੀ ਨਾ ਹੋ ਜਾਵੇ। ਮਹਾਰਾਜ ਜੀ, ਜੇ ਕੋਈ ਗੁਸਤਾਖੀ ਹੋ ਗਈ ਹੋਵੇ ਤਾਂ ਮਾਫ ਕਰਿਓ ਜੀ, ਮੇਰੇ ਕੋਲ ਹੋਰ ਕੁਝ ਨਹੀਂ ਸੀ। ਰਾਜਾ ਹੌਲੀ ਜਿਹੀ ਮੁਸਕਰਾਇਆ। ਉਹ ਮੁਸਕਾਨ ਸਾਲਾਂ ਬਾਅਦ ਉਹਦੇ ਚਿਹਰੇ ਤੇ ਆਈ ਸੀ। ਇਹ ਗੁਸਤਾਖੀ ਨਹੀਂ ਕਰਮੋ, ਤੂੰ ਮੈਨੂੰ ਅੱਜ ਰਾਜਾ ਨਹੀਂ ਇਨਸਾਨ ਬਣਾਇਆ। ਰਾਜੇ ਨੇ ਆਪਣੀ ਸੈਨਾ ਨਾਇਕ ਵੱਲ ਇਸ਼ਾਰਾ ਕੀਤਾ, ਪਿੰਡ ਦੇ ਹਾਲਾਤ ਵੇਖੋ, ਇੱਥੇ ਭੁੱਖ ਆ, ਡਰ ਆ, ਉਮੀਦ ਲੋਕਾਂ ਨੂੰ ਬਹੁਤ ਘੱਟ ਆ। ਸੈਨਾ ਨਾਇਕ ਨੇ ਸਿਰ ਹਿਲਾਇਆ, ਮਹਾਰਾਜ ਜੀ, ਅਸੀਂ ਹੁਕਮ ਦੀ ਉਡੀਕ ਕਰ ਰਹੇ ਹਾਂ। ਰਾਜਾ ਕੁਝ ਸੋਚਦਾ ਰਿਹਾ, ਫਿਰ ਉਸ ਨੇ ਐਲਾਨ ਕੀਤਾ ਕਿ ਅੱਜ ਰਾਤ ਅਸੀਂ ਇਸ ਪਿੰਡ ਵਿੱਚ ਰਹਾਂਗੇ। ਇਹ ਸੁਣ ਕੇ ਪਿੰਡ ਵਿੱਚ ਖਲਬਲੀ ਮੱਚ ਗਈ। ਰਾਜਾ ਇੱਕ ਗਰੀਬ ਪਿੰਡ ਵਿੱਚ ਰੁਕਣ ਵਾਲਾ? ਕਰਮੋ ਦੇ ਘਰ ਦੇ ਸਾਹਮਣੇ ਹੀ ਰਾਜੇ ਨੇ ਆਪਣਾ ਟਿਕਾਣਾ ਬਣਾਇਆ। ਰਾਤ ਨੂੰ ਜਦੋਂ ਸਭ ਸੁੱਤੇ, ਰਾਜਾ ਜਾਗਦਾ ਰਿਹਾ। ਉਹਦੀਆਂ ਅੱਖਾਂ ਸਾਹਮਣੇ ਕਰਮੋ ਦਾ ਚਿਹਰਾ, ਉਸ ਦੀ ਸਧਾਰਨ ਰੋਟੀ ਤੇ ਉਹਦੇ ਬੋਲ ਘੁੰਮ ਰਹੇ ਸਨ। ਜਿਸ ਨੇ ਤੁਹਾਨੂੰ ਭੁੱਖ ਲਾਈ ਆ, ਉਹ ਮੇਰੇ ਬੱਚਿਆਂ ਨੂੰ ਵੀ ਰੋਟੀ ਦੇਵੇਗਾ। ਉਸਨੇ ਆਪਣੇ ਆਪ ਨੂੰ ਪੁੱਛਿਆ ਕਿ ਮੈਂ ਸੱਚਮੁੱਚ ਰੱਬ ਦੇ ਨਾਂ ਤੇ ਰਾਜ ਕਰ ਰਿਹਾ ਜਾਂ ਸਿਰਫ ਤਲਵਾਰ ਦੇ ਜ਼ੋਰ ਤੇ? ਅਗਲੀ ਸਵੇਰ ਰਾਜੇ ਨੇ ਕਰਮੋ ਨੂੰ ਦਰਬਾਰ ਵਿੱਚ ਬੁਲਾਇਆ, ਪਰ ਦਰਬਾਰ ਨਹੀਂ, ਪਿੰਡ ਦੇ ਚੌਕ ਵਿੱਚ। ਕਰਮੋ, ਰਾਜਾ ਬੋਲਿਆ, ਜੇ ਮੈਂ ਤੈਨੂੰ ਕੁਝ ਮੰਗਣ ਲਈ ਕਹਾਂ ਤਾਂ ਤੂੰ ਕੀ ਮੰਗੇਂਗੀ? ਕਰਮੋ ਕੁਝ ਪਲ ਚੁੱਪ ਰਹੀ, ਫਿਰ ਬੋਲੀ, ਮਹਾਰਾਜ, ਮੇਰੇ ਲਈ ਨਹੀਂ, ਇਸ ਪਿੰਡ ਲਈ ਮੈਂ ਮੰਗਾਂਗੀ। ਪਿੰਡ ਵਾਲਿਆਂ ਦੀਆਂ ਅੱਖਾਂ ਭਰ ਆਈਆਂ। ਸਾਡੇ ਖੇਤਾਂ ਲਈ ਪਾਣੀ, ਸਾਡੇ ਬੱਚਿਆਂ ਲਈ ਰੋਟੀ ਤੇ ਸਾਡੇ ਮਨਾਂ ਲਈ ਡਰ ਤੋਂ ਮੁਕਤ ਰਾਜ। ਰਾਜਾ ਹੈਰਾਨ ਹੋ ਗਿਆ। ਉਹਨੇ ਕਦੇ ਨਹੀਂ ਕਿਹਾ ਸੀ ਕਿ ਕੋਈ ਆਪਣੇ ਲਈ ਕੁਝ ਨਾ ਮੰਗੇ। ਉਹਨੇ ਐਲਾਨ ਕੀਤਾ ਕਿ ਪਿੰਡ ਚੋਂ ਖੂਹ ਖੁਦਵਾਇਆ ਜਾਵੇਗਾ, ਲਗਾਨ ਘਟਾਇਆ ਜਾਵੇਗਾ ਤੇ ਕਿਸੇ ਵੀ ਗਰੀਬ ਨੂੰ ਭੁੱਖਾ ਨਹੀਂ ਸੌਣ ਦਿੱਤਾ ਜਾਵੇਗਾ। ਰਾਜੇ ਦੇ ਦਰਬਾਰ ਵਿੱਚ ਕਈ ਅਜਿਹੇ ਲੋਕ ਸਨ ਜੋ ਇਹ ਸਭ ਕੁਝ ਸਹਿ ਨਹੀਂ ਸਕਦੇ। ਵਜ਼ੀਰ ਜਿਹੜਾ ਸੀ ਰਾਜੇ ਦਾ, ਉਹ ਮਨ ਹੀ ਮਨ ਵਿੱਚ ਉਹਨੇ ਇੱਕ ਸਾਜ਼ਿਸ਼ ਰਚੀ। ਇੱਕ ਗਰੀਬ ਔਰਤ ਨੇ ਰਾਜੇ ਨੂੰ ਬਦਲ ਦਿੱਤਾ, ਇਹ ਕਿਵੇਂ ਹੋ ਸਕਦਾ? ਉਹਨੇ ਸੋਚਿਆ, ਇਹ ਔਰਤ ਹੀ ਹਟ ਜਾਵੇ ਤੇ ਰਾਜਾ ਫਿਰ ਪੁਰਾਣਾ ਰਾਜਾ ਬਣ ਜਾਵੇਗਾ। ਉਸ ਰਾਤ ਕਿਸਮਤ ਨੇ ਇੱਕ ਹੋਰ ਚਾਲ ਚੱਲੀ। ਕਰਮੋ ਆਪਣੇ ਬੱਚਿਆਂ ਨਾਲ ਕੱਚੀ ਛੱਤ ਹੇਠ ਲੇਟੀ ਹੋਈ ਸੀ, ਪਰ ਕਰਮੋ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਕਿਸੇ ਅਣਜਾਣ ਖਤਰੇ ਦੀ ਛਾਂ ਉਸ ਦੇ ਘਰ ਦੇ ਆਲੇ ਦੁਆਲੇ ਘੁੰਮ ਰਹੀ ਹੋਵੇ। ਉਸ ਦਾ ਸ਼ੱਕ ਝੂਠਾ ਨਹੀਂ ਸੀ। ਹਨੇਰੇ ਵਿੱਚ ਵਜ਼ੀਰ ਦੇ ਆਦਮੀ ਚੁੱਪਚਾਪ ਉਸ ਵੱਲ ਵਧ ਰਹੇ ਸਨ। ਉਹਨਾਂ ਦੇ ਮਨਸੂਬਾ ਸੀ ਕਰਮੋ ਨੂੰ ਡਰਾ ਕੇ ਪਿੰਡ ਛੱਡਣ ਲਈ ਮਜਬੂਰ ਕਰਨਾ। ਅਚਾਨਕ ਕਰਮੋ ਨੇ ਬਾਹਰ ਪੈਰਾਂ ਦੀ ਆਹਟ ਸੁਣੀ। ਉਸ ਦਾ ਦਿਲ ਤੇਜ਼-ਤੇਜ਼ ਧੜਕਣ ਲੱਗ ਪਿਆ। ਉਸਨੇ ਬੱਚਿਆਂ ਨੂੰ ਚੁੱਪ ਕਰਾਇਆ ਤੇ ਦਰਵਾਜ਼ੇ ਵੱਲ ਵਧੀ। ਕੌਣ ਆ?
ਉਸਨੇ ਹੌਲੀ ਆਵਾਜ਼ ਵਿੱਚ ਪੁੱਛਿਆ। ਕੋਈ ਜਵਾਬ ਨਹੀਂ ਆਇਆ, ਪਰ ਦਰਵਾਜ਼ੇ ਕੋਲ ਇੱਕ ਪੱਥਰ ਡਿੱਗਿਆ। ਕਰਮੋ ਸਮਝ ਗਈ, ਇਹ ਡਰਾਉਣ ਦੀ ਕੋਸ਼ਿਸ਼ ਸੀ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉੱਚੀ ਆਵਾਜ਼ ਵਿੱਚ ਬੋਲੀ, ਜੇ ਡਰਾਉਣਾ ਤਾਂ ਸਾਹਮਣੇ ਆਓ। ਜਿਸ ਦੀ ਰੋਟੀ ਰੱਬ ਨੇ ਲਿਖੀ ਆ, ਉਹ ਉਸ ਤੋਂ ਕੋਈ ਵੀ ਖੋਹ ਨਹੀਂ ਸਕਦਾ। ਉਸ ਦੀ ਆਵਾਜ਼ ਵਿੱਚ ਅਜਿਹੀ ਤਾਕਤ ਸੀ ਕਿ ਹਨੇਰੇ ਵਿੱਚ ਖੜੇ ਸਿਪਾਹੀ ਵੀ ਇੱਕ ਪਲ ਹੀ ਰੁਕ ਗਏ। ਉਸ ਸਮੇਂ ਰਾਜੇ ਦੀ ਸੁਰੱਖਿਆ ਟੋਲੀ ਉੱਥੇ ਪਹੁੰਚ ਗਈ। ਸੈਨਾ ਨਾਇਕ ਨੇ ਸਿਪਾਹੀਆਂ ਨੂੰ ਫੜ ਲਿਆ ਤੇ ਸੱਚ ਜਿਹੜਾ ਸਾਰਿਆਂ ਦੇ ਸਾਹਮਣੇ ਆ ਗਿਆ। ਸਵੇਰੇ ਚੌਂਕ ਵਿੱਚ ਦਰਬਾਰ ਲੱਗਿਆ। ਰਾਜਾ ਵਿਕਰਮ ਸਿੰਘ ਦਾ ਚਿਹਰਾ ਬਹੁਤ ਗੰਭੀਰ ਸੀ। ਉਸ ਦੇ ਸਾਹਮਣੇ ਉਹਦਾ ਵਜ਼ੀਰ ਖੜਾ ਸੀ। ਰਾਜਾ ਬੋਲਿਆ, ਚੰਦਰਭਾਨ, ਤੂੰ ਰਾਜ ਦੀ ਸੇਵਾ ਕੀਤੀ, ਪਰ ਅੱਜ ਤੂੰ ਅਧਰਮ ਦੀ ਹੱਦ ਟੱਪ ਗਿਆ ਵਾਂ। ਵਜ਼ੀਰ ਨੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਮਹਾਰਾਜ, ਮੈਂ ਤਾਂ ਰਾਜ ਦੀ ਭਲਾਈ ਲਈ ਇਹ ਸਭ ਕੁਝ ਕੀਤਾ। ਰਾਜੇ ਨੇ ਹੁਕਮ ਦਿੱਤਾ ਕਿ ਵਜ਼ੀਰ ਚੰਦਰਭਾਨ ਨੂੰ ਉਸ ਦੇ ਜਿਹੜਾ ਅਹੁਦਾ ਵਾ, ਉਹਦੇ ਤੋਂ ਹਟਾ ਦਿੱਤਾ ਜਾਵੇ ਤੇ ਉਹਨੂੰ ਤਪੱਸਿਆ ਕਰਨ ਲਈ ਜੰਗਲ ਵਿੱਚ ਭੇਜਿਆ ਜਾਵੇ। ਇਹ ਸਜ਼ਾ ਉਸ ਦੇ ਲਈ ਮੌਤ ਤੋਂ ਘੱਟ ਨਹੀਂ ਸੀ। ਕਰਮੋ ਨੂੰ ਦਰਬਾਰ ਵਿੱਚ ਬੁਲਾਇਆ ਗਿਆ। ਉਹ ਡਰੀ ਹੋਈ ਆਈ, ਪਰ ਰਾਜੇ ਨੇ ਸਿਰ ਝੁਕਾ ਕੇ ਕਿਹਾ, ਮਾਈ, ਅੱਜ ਤੂੰ ਸਿਰਫ ਆਪਣੇ ਆਪ ਨੂੰ ਨਹੀਂ ਬਚਾਇਆ, ਸਗੋਂ ਇੱਕ ਅਧਰਮ ਹੋਣ ਤੋਂ ਵੀ ਬਚਾ ਲਿਆ। ਕਰਮੋ ਦੀਆਂ ਅੱਖਾਂ ਭਰ ਆਈਆਂ। ਮਹਾਰਾਜ, ਮੈਂ ਕੁਝ ਨਹੀਂ ਕੀਤਾ, ਸਭ ਰੱਬ ਦੀ ਮਰਜ਼ੀ ਹੈ। ਰਾਜੇ ਨੇ ਐਲਾਨ ਕੀਤਾ ਕਿ ਕਰਮੋ ਦੇ ਬੱਚਿਆਂ ਦੀ ਸਿੱਖਿਆ ਰਾਜ ਦੇ ਜ਼ਿੰਮੇ ਹੋਵੇਗੀ, ਪਰ ਕਰਮੋ ਨੇ ਹੌਲੀ ਨਾਲ ਕਿਹਾ, ਮਹਾਰਾਜ ਜੀ, ਮੇਰੇ ਬੱਚਿਆਂ ਵਾਂਗ ਹਰ ਗਰੀਬ ਦੇ ਬੱਚੇ ਨੂੰ ਇਹ ਮੌਕਾ ਮਿਲੇ। ਇਹ ਸੁਣ ਕੇ ਰਾਜਾ ਸਮਝ ਗਿਆ ਕਿ ਇਹ ਔਰਤ ਕਿਸਮਤ ਦੀ ਨਹੀਂ, ਕਰਮ ਦੀ ਰੋਟੀ ਤੇ ਯਕੀਨ ਕਰਦੀ ਹੈ। ਉਸ ਪਿੰਡ ਵਿੱਚ ਉਸ ਦਿਨ ਦਿਨ ਚੜ੍ਹਿਆ ਤਾਂ ਹਵਾ ਕੁਝ ਹੋਰ ਹੀ ਬਦਲੀ ਹੋਈ ਸੀ। ਲੋਕਾਂ ਦੇ ਚਿਹਰਿਆਂ ਤੇ ਡਰ ਦੀ ਥਾਂ ਤੇ ਉਮੀਦ ਸੀ, ਹੌਸਲਾ ਸੀ ਉਹਨਾਂ ਨੂੰ ਕਿ ਹੁਣ ਉਹਨਾਂ ਦੀ ਜ਼ਿੰਦਗੀ ਬਦਲਣ ਵਾਲੀ ਹੈ। ਪਰ ਇਹ ਉਮੀਦ ਅਜੇ ਨਵੀਂ ਸੀ, ਬਿਲਕੁਲ ਨਵੀਂ, ਉਸ ਅੰਕੁਰ ਵਾਂਗ ਜੋ ਅਜੇ ਥੋੜ੍ਹਾ ਜਿਹਾ ਜ਼ਮੀਨ ਚੋਂ ਫੁੱਟਦਾ ਵਾ, ਇਹ ਕਠੋਰ ਮਿੱਟੀ ਨੂੰ ਚੀਰ ਕੇ ਬਾਹਰ ਆਉਂਦਾ ਵਾ। ਰਾਜਾ ਵਿਕਰਮ ਸਿੰਘ ਆਪਣੇ ਤੰਬੂ ਦੇ ਬਾਹਰ ਖੜਾ ਸੀ। ਉਸ ਦੀ ਨਜ਼ਰ ਪਿੰਡ ਦੇ ਬੱਚਿਆਂ ਤੇ ਟਿਕੀ ਹੋਈ ਸੀ, ਜੋ ਖਾਲੀ ਪੈਰ, ਨੰਗੇ ਪੈਰਾਂ ਨਾਲ ਖੇਡ ਰਹੇ ਸਨ। ਉਸਨੇ ਸੋਚਿਆ, ਜੇ ਰਾਜ ਸਿਰਫ ਮੇਰਾ ਸੁੱਖ ਵਿੱਚ ਹੈ ਤਾਂ ਇਸ ਰਾਜ ਉਹ ਕਿਸ ਕੰਮ ਜਿਸ ਸਿਰਫ ਮੈਂ ਆਪਣਾ ਸੁੱਖ ਵੇਖਾਂ। ਇਹ ਧਰਮ ਨਹੀਂ ਹੈਗਾ। ਤਲਵਾਰਾਂ ਦਾ ਰਾਜ, ਦਇਆ ਦਾ ਧਰਮ। ਉਸ ਵੇਲੇ ਦਰਬਾਰ ਦਾ ਜਿਹੜਾ ਸੀ ਦੂਤ ਹਫਦਾ ਹੋਇਆ ਆਇਆ। ਮਹਾਰਾਜ, ਰਾਜਧਾਨੀ ਤੋਂ ਸੁਨੇਹਾ ਆਇਆ, ਉੱਤਰੀ ਸਰਹੱਦ ਤੇ ਬਗਾਵਤ ਭੜਕ ਉੱਠੀ ਆ। ਰਾਜੇ ਦੇ ਮੱਥੇ ਤੇ ਤਿਉੜੀ ਆ ਗਈ। ਉਸਨੇ ਸੋਚਿਆ ਕਿ ਜੇ ਹੁਣ ਹੋਰ ਲਗਾਨ ਲਾਇਆ ਗਿਆ ਤੇ ਐਸ ਪਿੰਡ ਵਰਗੇ ਲੋਕ ਜਿਹੜੇ ਆ ਉਹ ਭੁੱਖੇ ਰਹਿ ਜਾਣਗੇ। ਰਾਜਾ ਸਮਝ ਗਿਆ ਕਿ ਕਿਸਮਤ ਦੀ ਜਿਹੜੀ ਆ ਉਹਦੇ ਸਾਹਮਣੇ ਇੱਕ ਅਗਲੀ ਕਸੌਟੀ ਹੈ, ਉਹਦਾ ਇੱਕ ਇਮਤਿਹਾਨ ਆ। ਉਸਨੇ ਦਰਬਾਰ ਬੁਲਾਇਆ। ਵੱਡੇ ਸਰਦਾਰ, ਸੈਨਾ ਨਾਇਕ ਤੇ ਪਿੰਡ ਦੇ ਪ੍ਰਤੀਨਿਧੀ ਸਭ ਹਾਜ਼ਰ ਸਨ। ਰਾਜੇ ਨੇ ਸਾਫ਼-ਸਾਫ਼ ਕਿਹਾ ਕਿ ਯੁੱਧ ਰਾਜ ਦੀ ਰੱਖਿਆ ਕਰਦਾ, ਪਰ ਭੁੱਖ ਰਾਜ ਨੂੰ ਅੰਦਰੋਂ ਖਾ ਜਾਂਦੀ ਹੈ। ਮੈਂ ਫੈਸਲਾ ਕਰ ਲਿਆ ਕਿ ਲੋਕਾਂ ਦੀ ਭਲਾਈ ਦੇ ਹੱਕ 'ਚੋਂ ਫੈਸਲੇ ਕਰਾਂਗਾ। ਕਈ ਸਰਦਾਰ ਭੜਕ ਉੱਠੇ, ਮਹਾਰਾਜ ਜੀ, ਇਹ ਕਮਜ਼ੋਰੀ ਆ, ਬਗਾਵਤ ਇਸ ਨੂੰ ਮੌਕਾ ਸਮਝਣਗੇ ਲੋਕੀ। ਰਾਜੇ ਨੇ ਐਲਾਨ ਕੀਤਾ ਕਿ ਮੈਂ ਆਪਣੀ ਸਾਰੀ ਜਾਇਦਾਦ, ਆਪਣਾ ਸਾਰਾ ਹਿੱਸਾ ਲੋਕਾਂ ਲਈ ਦੇਵਾਂਗਾ। ਇਸ ਨਾਲ ਸੋਨਾ ਚਾਂਦੀ ਚਾਹੇ ਘਟੇਗੀ, ਪਰ ਇਨਸਾਨੀਅਤ ਨਹੀਂ। ਇਹ ਕੁਰਬਾਨੀ ਆਸਾਨ ਨਹੀਂ ਸੀ। ਰਾਜੇ ਦੀ ਮਾਂ ਮਹਾਰਾਣੀ ਨੇ ਐਲਾਨ ਕੀਤਾ ਕਿ ਰਾਜਾ ਬਣ ਕੇ ਤੂੰ ਸਭ ਕੁਝ ਲੁਟਾ ਦੇਵੇਂਗਾ। ਰਾਜੇ ਨੇ ਨਿਉ ਕੇ ਕਿਹਾ, ਮਾਤਾ, ਅੱਜ ਮੈਨੂੰ ਰਾਜਾ ਨਹੀਂ, ਸੇਵਕ ਬਣਨ ਦਿਓ। ਉਸ ਰਾਤ ਰਾਜੇ ਨੇ ਤਾਜ ਆਪਣਾ ਜਿਹੜਾ ਸੀ ਉਹਦਾ ਉਤਾਰ ਕੇ ਮੰਦਰ ਵਿੱਚ ਰੱਖਿਆ ਤੇ ਨੰਗੇ ਪੈਰ ਪ੍ਰਾਰਥਨਾ ਕੀਤੀ। ਕਰਮੋ ਵੀ ਉੱਥੇ ਸੀ। ਦੋਵੇਂ ਚੁੱਪ, ਪਰ ਦੋਵੇਂ ਜਾਣਦੇ ਸਨ ਕਿ ਕਿਸਮਤ ਦਾ ਫੈਸਲਾ ਨੇੜੇ ਹੀ ਹੈ। ਅਗਲੇ ਦਿਨ ਖਬਰ ਆਈ ਕਿ ਬਗਾਵਤ ਠੰਡੀ ਪੈ ਗਈ। ਲੋਕਾਂ ਨੇ ਰਾਜੇ ਦੀ ਕੁਰਬਾਨੀ, ਰਾਜੇ ਦੀ ਜਿਹੜੀ ਇਹ ਫੈਸਲਾ ਸੀ ਲੋਕ ਭਲਾਈ ਦੇ ਕੰਮ ਕਰਨੇ, ਉਹਦੇ ਸਾਹਮਣੇ ਹਥਿਆਰ ਰੱਖ ਦਿੱਤੇ ਤੇ ਉਸ ਪਿੰਡ ਵਿੱਚ, ਕਰਮੋ ਦੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਪਰ ਰਾਜੇ ਨੇ ਕਰਮੋ ਵੱਲ ਵੇਖ ਕੇ ਕਿਹਾ, ਮਾਈ, ਕਿਸਮਤ ਦੀ ਰੋਟੀ ਅੱਜ ਸੱਚਮੁੱਚ ਮਿੱਠੀ ਲੱਗੀ, ਪਰ ਅੰਤਮ ਸੱਚ ਅਜੇ ਆਉਣਾ ਵਾ ਬਾਕੀ ਹੈ। ਸਮਾਂ ਆਪਣੀ ਚਾਲ ਨਾਲ ਅੱਗੇ ਵਧਦਾ ਗਿਆ ਤੇ ਹੁਣ ਉਸ ਜਿਹੜਾ ਪਿੰਡ ਸੀ ਉਹ ਪਹਿਲਾਂ ਵਰਗਾ ਨਹੀਂ ਰਿਹਾ। ਖੂਹਾਂ ਵਿੱਚ ਪਾਣੀ ਸੀ, ਖੇਤਾਂ ਵਿੱਚ ਹਰਿਆਲੀ, ਘਰਾਂ ਵਿੱਚ ਹੌਲੀ-ਹੌਲੀ ਖੁਸ਼ਹਾਲੀ ਦੀ ਸੁਗੰਧ ਫੈਲਣ ਲੱਗੀ। ਤੇ ਸਭ ਤੋਂ ਵੱਡਾ ਜਿਹੜਾ ਬਦਲਾਅ ਆਇਆ ਉਹ ਲੋਕਾਂ ਦੇ ਮਨ ਵਿੱਚ ਸੀ। ਡਰ ਦੀ ਥਾਂ ਤੇ ਰਾਜੇ ਤੇ ਭਰੋਸਾ ਪੈਦਾ ਹੋ ਗਿਆ। ਰਾਜਾ ਵਿਕਰਮ ਸਿੰਘ ਅਕਸਰ ਭੇਸ ਬਦਲ ਕੇ ਪਿੰਡ ਦਾ ਦੌਰਾ ਕਰਦਾ। ਉਹ ਹੁਣ ਮਹਿਲ ਦੀਆਂ ਉੱਚੀਆਂ ਦੀਵਾਰਾਂ ਤੋਂ ਵੱਧ ਗਰੀਬਾਂ ਦੀਆਂ ਝੌਂਪੜੀਆਂ ਵਿੱਚ ਸੱਚ ਵੇਖਦਾ। ਹਰ ਥਾਂ ਉਹਨੂੰ ਇੱਕੋ ਗੱਲ ਸੁਣਨ ਨੂੰ ਮਿਲਦੀ ਕਿ ਸਾਡੇ ਰਾਜੇ ਨੇ ਸਾਨੂੰ ਇਨਸਾਨ ਸਮਝਿਆ, ਸਾਡੀ ਜਿਹੜੀ ਆ ਭਾਵਨਾਵਾਂ ਦੀ ਕਦਰ ਕਰਦਾ ਸਾਡਾ ਰਾਜਾ। ਇੱਕ ਦਿਨ ਰਾਜਾ ਫਿਰ ਕਰਮੋ ਦੇ ਘਰ ਆਇਆ ਤੇ ਕਰਮੋ ਉਸ ਨੂੰ ਇੱਕ ਸਧਾਰਨ ਯਾਤਰੀ ਵਾਂਗ ਵੇਖ ਕੇ ਹੌਲੀ ਮੁਸਕਰਾਈ। ਉਸਨੇ ਹੌਲੀ ਕਿਹਾ, ਮਹਾਰਾਜ ਜੀ, ਅੱਜ ਤੂੰ ਮੇਰੇ ਘਰ ਮਹਿਮਾਨ ਆਇਆ ਏ ਪੁੱਤਰ। ਉਸਨੇ ਤਵੇ ਤੇ ਰੋਟੀ ਰੱਖੀ। ਇਸ ਵਾਰ ਆਟਾ ਭਰਪੂਰ ਸੀ, ਬਹੁਤ ਉਹਦੇ ਕੋਲ ਜਿਹੜਾ ਸੀ, ਘਰ ਵਿੱਚ ਕਿਸੇ ਸਮਾਨ ਦੀ ਘਾਟ ਨਹੀਂ ਸੀ ਤੇ ਰੋਟੀ ਦੀ ਖੁਸ਼ਬੂ ਉਹੀ ਸੀ, ਕਿਉਂਕਿ ਉਹਦੇ ਵਿੱਚ ਦਇਆ ਮਿਹਰ ਸੀ ਉਸ ਵਾਹਿਗੁਰੂ ਜੀ ਦੀ। ਰਾਜੇ ਨੇ ਰੋਟੀ ਤੋੜੀ, ਪਰ ਇਸ ਵਾਰ ਪਹਿਲਾ ਟੁਕੜਾ ਕਰਮੋ ਦੇ ਬੱਚਿਆਂ ਨੂੰ ਦਿੱਤਾ। ਅੱਜ ਮੈਨੂੰ ਸਮਝ ਆਈ, ਰਾਜਾ ਬੋਲਿਆ, ਕਿ ਕਿਸਮਤ ਦੀ ਰੋਟੀ ਕਿਸੇ ਤਾਜ ਜਾਂ ਖਜ਼ਾਨੇ ਨਾਲ ਨਹੀਂ ਮਿਲਦੀ, ਰਾਜਾ ਬਣ ਕੇ ਨਹੀਂ ਮਿਲਦੀ, ਇਹ ਉਸ ਹੱਥ ਨੂੰ ਮਿਲਦੀ ਆ ਜੋ ਪਹਿਲਾਂ ਦੂਜੇ ਨੂੰ ਖਵਾਉਂਦਾ ਵਾ। ਕਰਮੋ ਦੀਆਂ ਅੱਖਾਂ ਭਰ ਆਈਆਂ। ਉਹਨੇ ਕਿਹਾ, ਮੈਂ ਤਾਂ ਸਿਰਫ ਭੁੱਖ ਦੇ ਵੇਲੇ ਰੋਟੀ ਦਿੱਤੀ ਸੀ। ਰਾਜਾ ਸਿਰ ਨਿਵਾ ਕੇ ਬੋਲਿਆ, ਉਹੀ ਰੋਟੀ ਮੇਰੀ ਕਿਸਮਤ ਜਿਹੜੀ ਆ ਉਹਨੇ ਬਦਲ ਦਿੱਤੀ। ਉਸ ਦਿਨ ਦਰਬਾਰ ਵਿੱਚ ਇੱਕ ਨਵਾਂ ਕਾਨੂੰਨ ਲਿਖਿਆ ਗਿਆ, ਇੱਕ ਨਵਾਂ ਕਾਨੂੰਨ ਆਇਆ। ਰਾਜ ਵਿੱਚ ਕੋਈ ਭੁੱਖਾ ਨਹੀਂ ਸੋਵੇਗਾ। ਅਨਾਜ ਦੇ ਭੰਡਾਰ ਲੋਕਾਂ ਲਈ ਖੁੱਲ੍ਹੇ ਰਹਿਣਗੇ ਤੇ ਹਰ ਰਾਜਾ ਆਪਣਾ ਮੁਕਟ ਤਾਜ ਪਹਿਨਣ ਤੋਂ ਪਹਿਲਾਂ ਇੱਕ ਗਰੀਬ ਦੇ ਘਰ ਦੀ ਰੋਟੀ ਖਾਏਗਾ, ਤਾਂ ਜੋ ਉਹ ਰਾਜ ਦੀ ਅਸਲ ਹਕੀਕਤ ਸਮਝ ਸਕੇ। ਸਾਲ ਬੀਤੇ, ਕਰਮੋ ਦੇ ਬੱਚੇ ਵੱਡੇ ਹੋਏ, ਉਹਨਾਂ ਨੂੰ ਬਹੁਤ ਵਧੀਆ ਜਿਹੜੀ ਵਿਦਿਆ ਮਿਲੀ ਤੇ ਉਹਨਾਂ ਚੋਂ ਜਿਹੜਾ ਗਗਨ ਸੀ ਉਹ ਅਧਿਆਪਕ ਬਣਿਆ ਤੇ ਰਾਜੀ ਰਾਜ ਦੀ ਸੇਵਕਾ। ਦੋਵੇਂ ਆਪਣੇ ਕੰਮ ਨੂੰ ਸੇਵਾ ਸਮਝਦੇ ਸਨ, ਕਿਉਂਕਿ ਉਹਨਾਂ ਨੇ ਆਪਣੀ ਮਾਂ ਤੋਂ ਇਹੀਓ ਸਿੱਖਿਆ ਸੀ। ਇੱਕ ਦਿਨ ਰਾਜਾ ਜਦੋਂ ਬੁੱਢਾ ਹੋ ਗਿਆ, ਉਹਨੇ ਤਾਜ ਉਤਾਰ ਕੇ ਨਵੇਂ ਰਾਜੇ ਦੇ ਹੱਥ ਵਿੱਚ ਦਿੱਤਾ ਤੇ ਜਾਣ ਤੋਂ ਪਹਿਲਾਂ ਉਹ ਕਰਮੋ ਨੂੰ ਮਿਲਿਆ ਤੇ ਕਰਮੋ ਦੀ ਅੱਖਾਂ ਵਿੱਚ ਉਹੀ ਚਾਨਣ ਸੀ। ਰਾਜੇ ਨੇ ਉਸਦੇ ਪੈਰ ਛੂਹੇ। ਮਾਈ, ਜੇ ਤੂੰ ਉਸ ਦਿਨ ਰੋਟੀ ਨਾ ਦਿੱਤੀ ਹੁੰਦੀ ਤਾਂ ਮੈਂ ਸਿਰਫ ਇੱਕ ਰਾਜਾ ਰਹਿ ਜਾਂਦਾ, ਇਨਸਾਨ ਨਾ ਬਣਦਾ। ਕਰਮੋ ਨੇ ਮੁਸਕਰਾ ਕੇ ਕਿਹਾ, ਪੁੱਤਰ, ਕਿਸਮਤ ਦੀ ਰੋਟੀ ਉਹ ਹੁੰਦੀ ਆ ਜੋ ਕਰਮ ਵੀ ਕੱਟਦੀ ਆ। ਸਮਾਂ ਬੀਤਦਾ ਗਿਆ ਤੇ ਇੱਕ ਦਿਨ ਕਰਮੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਜਦੋਂ ਕਰਮੋ ਇਸ ਦੁਨੀਆ ਤੋਂ ਰੁਖਸਤ ਹੋਈ, ਪੂਰੇ ਰਾਜ ਵਿੱਚ ਦੀਵੇ ਜਲੇ। ਕੋਈ ਉਸ ਦੀ ਮੂਰਤੀ ਨਹੀਂ ਲੱਗੀ, ਪਰ ਹਰ ਘਰ ਵਿੱਚ ਇੱਕ ਰੋਟੀ ਗਰੀਬ ਲਈ ਰੱਖੀ ਗਈ। ਉਹ ਸੀ ਕਰਮੋ ਦੀ ਅਸਲੀ ਜਿਹੜੀ ਆ ਉਹਨੂੰ ਸ਼ਰਧਾਂਜਲੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਕਿ ਕਿਸਮਤ ਉਸ ਦੀ ਮਦਦ ਕਰਦੀ ਜੋ ਆਪਣੇ ਚੰਗੇ ਕਰਮਾਂ ਨਾਲ ਦਇਆ ਭਰਪੂਰ ਉਸ ਦੇ ਵਿਚਾਰ ਹੁੰਦੇ ਆ ਤੇ ਉਹ ਦੂਜਿਆਂ ਦੀ ਭੁੱਖ ਮਿਟਾਉਂਦਾ ਵਾ, ਦੂਜਿਆਂ ਲਈ ਉਹਦੇ ਮਨ ਵਿੱਚ ਜਿਹੜਾ ਵਾ ਪਿਆਰ ਹੁੰਦਾ ਵਾ, ਉਸ ਰੱਬ ਤੇ ਵਿਸ਼ਵਾਸ ਹੁੰਦਾ ਵਾ। ਰੋਟੀ ਸਿਰਫ ਅੰਨ ਨਹੀਂ, ਇਨਸਾਨੀਅਤ ਆ। ਉਮੀਦ ਕਰਦੇ ਤੁਹਾਨੂੰ ਇਹ ਸਾਡੀ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਜੇਕਰ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਦੋਸਤੋ, ਜੇ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਇਸ ਕਹਾਣੀ ਨੂੰ। ਇਸ ਨਾਲ ਸਾਡਾ ਹੌਸਲਾ ਵੱਧਦਾ ਤਾਂ ਅਸੀਂ ਸੋਹਣੀਆਂ ਸੋਹਣੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਫਿਰ ਮਿਲਦੇ ਹਾਂ, ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।